ਗਰਮੀ ਆਪਣੇ ਸਿਖਰ ਤੇ ਪਹੁੰਚ ਗਈ ਹੈ। ਦੇਸ਼ ਦੀ ਰਾਜਧਾਨੀ ਦਿੱਲੀ 'ਚ ਤਾਪਮਾਨ 53 ਡਿਗਰੀ ਸੈਲਸੀਅਸ ਤੱਕ ਪਹੁੰਚ ਗਿਆ ਹੈ। ਇਸ ਕਹਿਰ ਦੀ ਗਰਮੀ ਵਿੱਚ ਏਅਰ ਕੰਡੀਸ਼ਨਰ ਅਤੇ ਫਰਿੱਜ ਵੀ ਫੇਲ ਹੋਣ ਲੱਗੇ ਨੇ। ਨਾਲ ਹੀ ਹਾਲ ਹੀ ਵਿੱਚ ਕਈ ਥਾਵਾਂ ਤੇ ਇਲੈਕਟ੍ਰੋਨਿਕ ਯੰਤਰਾਂ ਦੇ ਵਿਸਫੋਟ ਦੀਆਂ ਖਬਰਾਂ ਸਾਹਮਣੇ ਆ ਰਹੀਆਂ ਨੇ। 30 ਮਈ ਨੂੰ ਨੋਇਡਾ ਦੇ ਸੈਕਟਰ 100 ਦੀ ਇੱਕ ਸੁਸਾਇਟੀ ਵਿੱਚ ਚੱਲਦੇ ਸਮੇਂ ਏਅਰ ਕੰਡੀਸ਼ਨਰ ਵਿੱਚ ਧਮਾਕਾ ਹੋਇਆ ਸੀ। ਏਸੀ ਬਲਾਸਟ ਹੋਣ ਕਾਰਨ ਇਸ ਸੁਸਾਇਟੀ ਦੇ ਕਈ ਫਲੈਟਾਂ ਨੂੰ ਅੱਗ ਲੱਗ ਗਈ। ਜੇਕਰ ਤੁਸੀਂ ਵੀ ਇਸ ਭਿਆਨਕ ਗਰਮੀ 'ਚ ਇਲੈਕਟ੍ਰਿਕ ਗੈਜਟਸ ਦੀ ਵਰਤੋਂ ਕਰ ਰਹੇ ਹੋ, ਤਾਂ ਇੱਥੇ ਅਸੀਂ ਦੱਸ ਰਹੇ ਹਾਂ ਕਿ ਕਿਹੜੀਆਂ ਗਲਤੀਆਂ ਨਾ ਕਰੋ, ਤਾਂ ਜੋ ਅਣਸੁਖਾਵੇਂ ਹਾਦਸੇ ਨਾ ਵਾਪਰਨ। ਗਰਮੀਆਂ ਦੇ ਮੌਸਮ ਵਿੱਚ ਜੇਕਰ ਕੋਈ ਇਲੈਕਟ੍ਰੋਨਿਕ ਗੈਜਟ ਸਭ ਤੋਂ ਵੱਧ ਵਰਤਿਆ ਜਾਂਦਾ ਹੈ, ਤਾਂ ਉਹ ਹੈ ਏਅਰ ਕੰਡੀਸ਼ਨਰ। ਏਅਰ ਕੰਡੀਸ਼ਨਰ ਵਿੱਚ ਜੋ ਧਮਾਕਾ ਹੁੰਦਾ ਹੈ, ਉਹ ਰੱਖ ਰਖਾਅ ਦੀ ਘਾਟ ਕਾਰਨ ਵਾਪਰਦਾ ਹੈ। ਕਈ ਲੋਕ ਸਾਲਾਂ ਤੋਂ ਏਸੀ ਦੀ ਸਰਵਿਸ ਨਹੀਂ ਕਰਵਾਉਂਦੇ, ਇਸ ਕਾਰਨ ਏਅਰ ਕੰਡੀਸ਼ਨਰ ਫਟ ਜਾਂਦਾ ਹੈ। ਬੈਟਰੀ ਦੀ ਵਰਤੋਂ ਲੈਪਟਾਪ ਅਤੇ ਮੋਬਾਈਲ ਫੋਨਾਂ ਵਿੱਚ ਕੀਤੀ ਜਾਂਦੀ ਹੈ। ਕਈ ਵਾਰ ਤਕਨੀਕੀ ਖਰਾਬੀ ਕਾਰਨ ਲੈਪਟਾਪ ਅਤੇ ਮੋਬਾਈਲ ਦੀ ਬੈਟਰੀ ਓਵਰਹੀਟ ਹੋਣ ਲੱਗਦੀ ਹੈ। ਜਦੋਂ ਅਸੀਂ ਇਸ ਵੱਲ ਧਿਆਨ ਨਹੀਂ ਦਿੰਦੇ, ਤਾਂ ਇਹ ਫਟ ਸਕਦਾ ਹੈ। ਕਈ ਖਬਰਾਂ ਸਾਹਮਣੇ ਆਈਆਂ ਹਨ ਜਿਸ 'ਚ ਯੂਜ਼ਰ ਦੇ ਹੱਥ 'ਚ ਮੋਬਾਈਲ ਫੋਨ ਫਟ ਗਿਆ। ਇਨਵਰਟਰ ਬੈਟਰੀ 'ਚ ਧਮਾਕਾ ਹੋਣ ਦੇ ਬਾਵਜੂਦ ਘੱਟ ਮਾਮਲੇ ਸਾਹਮਣੇ ਆਏ ਨੇ, ਪਰ ਜੇਕਰ ਇਨਵਰਟਰ ਦੀ ਬੈਟਰੀ 'ਚ ਧਮਾਕਾ ਹੋ ਜਾਵੇ, ਤਾਂ ਇਸ ਨਾਲ ਭਾਰੀ ਨੁਕਸਾਨ ਹੁੰਦਾ ਹੈ। ਇਨਵਰਟਰ ਦੀ ਬੈਟਰੀ 'ਚ ਬਲਾਸਟ ਮੇਨਟੇਨੈਂਸ ਦੀ ਕਮੀ ਕਾਰਨ ਹੁੰਦਾ ਹੈ। ਨਾਲ ਹੀ ਕਈ ਵਾਰ ਹਾਈ ਵੋਲਟੇਜ ਕਾਰਨ ਇਨਵਰਟਰ ਦੀ ਬੈਟਰੀ ਫਟ ਜਾਂਦੀ ਹੈ। ਜਦੋਂ ਵੀ ਫਰਿੱਜ 'ਚ ਧਮਾਕਾ ਹੁੰਦਾ ਹੈ, ਤਾਂ ਉਸਦੇ ਕੰਪਰੈਸ਼ਰ 'ਚ ਸਮੱਸਿਆ ਹੁੰਦੀ ਹੈ। ਜੇਕਰ ਤੁਹਾਡੀ ਫਰਿੱਜ ਦੇ ਕੰਪਰੈਸ਼ਰ ਵਿੱਚ ਸਮੱਸਿਆ ਆ ਰਹੀ ਹੈ ਅਤੇ ਫਰਿੱਜ ਠੀਕ ਤਰ੍ਹਾਂ ਠੰਡਾ ਨਹੀਂ ਹੋ ਰਿਹਾ, ਤਾਂ ਤੁਹਾਨੂੰ ਆਪਣੇ ਫਰਿੱਜ ਦੀ ਕਿਸੇ ਮਕੈਨਿਕ ਤੋਂ ਜਾਂਚ ਕਰਵਾਉਣੀ ਚਾਹੀਦੀ ਹੈ। ਨਾਲ ਹੀ ਜੇਕਰ ਇਸ ਵਿੱਚ ਕੋਈ ਸਮੱਸਿਆ ਆਏ, ਤਾਂ ਉਸ ਨੂੰ ਤੁਰੰਤ ਠੀਕ ਕਰੋ, ਨਹੀਂ ਤਾਂ ਤੁਹਾਡਾ ਫਰਿੱਜ ਕਿਸੇ ਵੀ ਸਮੇਂ ਫਟ ਸਕਦਾ ਹੈ।